Theth Punjabi Tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਪੰਚੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਜਿਹੜਾ ਉਹ ਗਰਮਾ ਚੁੱਕਿਆ। ਅੱਜ ਫਾਈਲਾਂ ਜਮ੍ਹਾਂ ਕਰਾਉਣ ਦੀ ਲਾਸਟ ਤਰੀਕ ਹੈ, ਪਰ ਜਲਾਲਾਬਾਦ ਦੇ ਗਰਲ ਕਾਲਜ ਵਿਖੇ ਆ ਜਿਹੜੇ ਇਹ ਫਾਈਲਾਂ ਜਮ੍ਹਾਂ ਹੋ ਰਹੀਆਂ, ਪਰ ਜਿਹੜਾ ਸਰਕਾਰ ਵੱਲੋਂ ਜਿਹੜਾ ਸਮਾਂ ਦਿੱਤਾ ਗਿਆ ਉਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਜਿਹੜਾ ਉਹ ਸਮਾਂ ਦਿੱਤਾ ਗਿਆ। ਪਰ ਜਿਸ ਤਰ੍ਹਾਂ ਇਹ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਉਸ ਤਰ੍ਹਾਂ ਲੱਗਦਾ ਨਹੀਂ ਕਿ ਅੱਜ ਆ ਜਿਹੜੀਆਂ ਉਹ ਫਾਈਲਾਂ ਸਮੇਂ ਸਿਰ ਆ ਜਿਹੜੀਆਂ ਉਹ ਜਮ੍ਹਾਂ ਹੋਣਗੀਆਂ। ਬਹੁਤ ਸਾਰੇ ਲੋਕ ਆ ਜਿਹੜੇ ਉਹ ਇੱਥੇ ਖੱਜਲ ਅ, ਖੁਆਰ ਹੋ ਰਹੇ ਆ ਅਤੇ ਲੋਕ ਦੇਖਣਾ ਚਾਹੋਗੇ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਦਿਖਾਓ ਕਿ ਕਿਵੇਂ ਲੋਕ ਅ, ਦਰਵਾਜ਼ੇ ਦੇ ਅੱਗੇ ਖੜੇ ਹੋਏ ਆ, ਦਰਵਾਜ਼ਾ ਜਿਹੜਾ ਉਹ ਬੰਦ ਕੀਤਾ ਹੋਇਆ। ਹੋਰ ਕਿਸ ਤਰ੍ਹਾਂ ਦੀਆਂ ਇਹਨਾਂ ਨੂੰ ਸਮੱਸਿਆ ਆ ਰਹੀਆਂ, ਸਾਡੇ ਨਾਲ ਜੰਗਲਾਤ ਮੰਤਰੀ ਹੰਸਰਾਜ ਜੋਸਨ ਜੀ ਮੌਜੂਦ ਆ, ਕਰਦੇ ਉਹਨਾਂ ਨਾਲ ਗੱਲਬਾਤ। ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਅੰਦਰ ਤੇ ਫਾਈਲਾਂ ਜਮ੍ਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ?
ਦੇਖੋ ਬਰਾੜ ਸਾਹਿਬ, ਕਿਉਂਕਿ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਸੀ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅਸੀਂ ਆ ਕੇ ਦਸ ਵਜੇ ਮੈਂ ਆਪ ਇੱਥੇ ਖੜਾ ਹੋ ਗਿਆ। ਤਕਰੀਬਨ ਪੌਣੇ ਬਾਰਾਂ ਵਜੇ ਤੱਕ ਤਾਂ ਪਹਿਲਾਂ ਪ੍ਰਸ਼ਾਸਨ ਨੇ ਗੇਟ ਨੂੰ ਚਾਲੂ ਹੀ ਨਹੀਂ ਕੀਤਾ, ਪੌਣੇ ਬਾਰਾਂ ਵਜੇ ਚਾਲੂ ਕੀਤਾ। ਔਰ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਨਾ, ਕਿਉਂਕਿ ਅੱਜ ਜਿੰਨੇ ਖੜੇ ਨੇ ਤੁਸੀਂ ਇਹਨਾਂ ਨੂੰ ਜਾ ਕੇ ਦੇਖਿਆ ਜੇ, ਜ਼ਿਆਦਾ ਦੇ ਕੋਲ ਜਿਹੜੇ ਨੋਮੀਨੇਸ਼ਨ ਪੇਪਰ ਕਰਨ ਵਾਲੇ ਤਾਂ ਪਿੱਛੇ ਖੜੇ ਨੇ, ਜਿਨ੍ਹਾਂ ਦੇ ਕੋਲ ਖਾਲੀ ਪੇਪਰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ, ਇਹਨਾਂ ਨੇ ਤਾਂ ਆਪਣੀਆਂ ਦਰਖਾਸਤਾਂ ਰਾਤ ਨੂੰ ਐਮਐਲਏ ਸਾਹਿਬ ਨੂੰ ਇਕੱਠੀਆਂ ਕਰਕੇ ਦੇ ਦਿੱਤੀਆਂ ਨੇ ਤੇ ਉਹ ਸਾਰੇ ਸੰਬੰਧਿਤ ਅਧਿਕਾਰੀਆਂ ਦੇ ਕੋਲ ਚਲੀਆਂ ਗਈਆਂ ਨੇ। ਇਹ ਉਹਨਾਂ ਦੇ ਕੋਲ ਉਹਨਾਂ ਦੇ ਬੰਦੇ ਜਿਹੜੇ ਐਵੇਂ ਖਾਲੀ ਫਾਈਲਾਂ ਲੈ ਕੇ ਗੇਟਾਂ ਦੇ ਅੱਗੇ ਖੜੇ ਨੇ, ਤਾਂ ਜੋ ਕਿ ਵਿਰੋਧੀ ਧਿਰ ਦੇ ਜਿਹੜੇ ਆਦਮੀ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਅੰਦਰ ਜਾ ਹੀ ਨਾ ਸਕਣ। ਇਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ। ਪਰ ਅਸੀਂ ਵੀ ਇਹ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇੱਥੇ ਮੇਰੇ ਖਿਆਲ ਸਵੇਰ ਦੇ ਚਾਰ ਪੰਜ ਵਾਰੀ ਝੜਪਾਂ ਹੋਈਆਂ ਨੇ, ਕਈਆਂ ਦੇ ਸਿਰ ਪਾੜ ਗਏ ਨੇ, ਕਈਆਂ ਦੇ ਕੋਲੋਂ ਨਕੇਰੀਏ ਦੇ ਸਾਡੇ ਸਰਪੰਚ ਸਾਹਿਬ ਖੜੇ ਸੀ ਜੀਤ ਸਿੰਘ ਜੀ, ਉਹਨਾਂ ਦੇ ਕੋਲੋਂ ਦੂਜੀ ਪਾਰਟੀ ਵਾਲੇ ਪੇਪਰ ਹੀ ਖੋਹ ਕੇ ਲੈ ਗਏ ਨੇ, ਉਹਨਾਂ ਦੇ ਪੇਪਰ ਪਾੜ ਤੇ ਗਏ ਨੇ। ਆਹ ਮਾਮਦੇ ਵਾਲੇ ਦੇ ਸਾਡੇ ਜਿਹੜਾ ਸਰਪੰਚ ਖੜਾ ਸੀ ਉਹਦਾ ਸਿਰ ਪਾੜਤਾ ਗਿਆ ਔਰ ਦੂਜੇ ਪਾਸੇ ਸਿਰ ਪਾੜ ਕੇ ਉਹਦੇ ਕੋਲ ਫਾਈਲਾਂ ਵੀ ਖੋਹ ਲਈਆਂ ਨੇ।
ਸਿਰ ਕਿਹਨੇ ਪਾੜਿਆ ਜੀ?
ਸਿਰ ਪਾੜਿਆ ਏ ਆਮ ਆਦਮੀ ਪਾਰਟੀ ਵਾਲੇ ਆਦਮੀਆਂ ਨੇ, ਕਿਉਂਕਿ ਅੱਜ ਉਹਨਾਂ ਦਾ ਰਾਜ ਹੈ, ਉਹਨਾਂ ਨੂੰ ਰਾਜ ਦੇ ਵਿੱਚ ਉਹ ਬਿਲਕੁਲ ਅੰਨੇ ਹੋਏ ਪਏ ਨੇ, ਉਹਨਾਂ ਨੂੰ ਸਮਝਦਾ ਕਿ ਪਤਾ ਨਹੀਂ ਹਮੇਸ਼ਾ ਦੇ ਵਾਸਤੇ ਰਾਜ ਰਹਿਣਾ ਹੈ। ਔਰ ਮੈਂ ਜਿਹੜੀ ਗੱਲ ਕਹਿਣੀ ਚਾਹਨਾ, ਕਿਉਂਕਿ ਪ੍ਰਸ਼ਾਸਨ ਪਤਾ ਨਹੀਂ ਸੁੱਤਾ ਪਿਆ ਕੁੰਭਕਰਨ ਦੀ ਨੀਂਦ, ਇਹਨਾਂ ਸਾਰਿਆਂ ਨੂੰ ਹੋਸ਼ ਦੇ ਵਿੱਚ ਆਉਣਾ ਚਾਹੀਦਾ। ਔਰ ਘੱਟੋ ਘੱਟ ਕਿਉਂਕਿ ਅਸੀਂ ਇੱਥੇ ਖੜੇ ਆ ਤਿੰਨ ਵਜੇ ਤੱਕ ਜੇ ਅਸੀਂ ਗੱਲ ਕਰੀਏ ਤੇ ਮੈਂ ਨਹੀਂ ਸਮਝਦਾ ਕਿ ਤੀਜਾ ਹਿੱਸਾ ਵੀ ਨੋਮੀਨੇਸ਼ਨ ਚਲੇ ਜਾਣਗੇ, ਕਿਉਂਕਿ ਇੱਕ ਸੌ ਪਚਵੰਜਾ ਪਿੰਡ ਨੇ, ਇੱਕ ਸੌ ਪਚਵੰਜਾ ਦੇ ਪਿੰਡਾਂ ਦੀ ਅਸੀਂ ਗੱਲ ਕਰੀਏ, ਵੀਹ ਵੀਹ ਨੋਮੀਨੇਸ਼ਨ ਵੀ ਇੱਕ ਪਿੰਡ ਦੇ ਹੋਣ ਮੈਂਬਰ ਸਰਪੰਚ ਦੇ ਤਾਂ ਤਕਰੀਬਨ ਤਿੰਨ ਹਜ਼ਾਰ ਨਾਲ ਉੱਤੇ ਨੋਮੀਨੇਸ਼ਨ ਬਣ ਜਾਂਦਾ। ਤੇ ਅਜੇ ਤੱਕ ਬੜੀ ਮੁਸ਼ਕਲ ਦੇ ਨਾਲ ਪੰਜ ਸੌ ਨੋਮੀਨੇਸ਼ਨ ਗਿਆ ਹੋਣਾ ਜਾਂ ਰਾਤ ਇਹਨਾਂ ਨੇ।
ਸੀਐਮ ਸਾਹਿਬ ਤਾਂ ਬੜਾ ਕਹਿ ਰਹੇ ਸ਼ਾਂਤੀਪੂਰਨ ਮਾਹੌਲ ਹੋਊਗਾ, ਬੜਾ ਵਧੀਆ ਪ੍ਰਸ਼ਾਸਨ ਵੱਲੋਂ ਆ ਜਿਹੜਾ ਲੋਕਾਂ ਨੂੰ ਸਮਾਂ ਦਿੱਤਾ ਜਾਊਗਾ, ਬੜੇ ਢੰਗ ਤਰੀਕੇ ਨਾਲ ਫਾਈਲਾਂ ਜਮ੍ਹਾਂ ਕੀਤੀਆਂ ਜਾਣਗੀਆਂ। ਤੁਸੀਂ ਬੜੇ ਵੱਡੇ ਇਲਜ਼ਾਮ ਲਗਾ ਰਹੇ ਹੋ।
ਦੇਖੋ ਜੀ, ਸੀਐਮ ਤਾਂ ਬੈਠਾ ਉੱਥੇ ਮੰਗੇਰੀ ਲਾਲ ਵਾਲੇ ਸੁਪਨੇ ਲੈ ਰਿਹਾ, ਉਹਨਾਂ ਨੂੰ ਅਸਲੀਅਤ ਵੱਲ ਵੇਖਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗ ਲੱਗੀ। ਚਾਹੇ ਅਸੀਂ ਜੀਰੇ ਦੀ ਗੱਲ ਕਰੀਏ, ਚਾਹੇ ਗੁਰਦਾਸਪੁਰ ਦੀ ਗੱਲ ਕਰੀਏ, ਚਾਹੇ ਪਟਿਆਲੇ ਦੀ ਗੱਲ ਕਰੀਏ, ਲੋਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਧੱਕਾ ਕਰਕੇ ਕਿਉਂਕਿ ਇਸ ਤਰੀਕੇ ਦੇ ਨਾਲ ਲੋਕਤੰਤਰ ਦਾ ਕਤਲ ਕਰ ਰਹੇ ਨੇ। ਲੋਕਤੰਤਰ, ਲੋਕਾਂ ਨੂੰ ਵੋਟ ਦਾ ਅਧਿਕਾਰ ਮਿਲਿਆ ਹੈ, ਆਪਣੀ ਮਰਜ਼ੀ ਦੇ ਨਾਲ ਵੋਟ ਪਾਉਣ ਤੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਕੈਂਡੀਡੇਟ ਖੜਾ ਹੋਣਾ ਚਾਹੁੰਦਾ ਹੈ, ਉਹਨੂੰ ਖੜਾ ਹੋਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਪਰ ਇਸ ਗਵਰਨਮੈਂਟ ਦੇ ਵਿੱਚ ਉਹ ਅਧਿਕਾਰ ਖੁੱਸ ਰਿਹਾ ਹੈ ਔਰ ਉਹਦੇ ਵਾਸਤੇ ਅਸੀਂ ਸਾਰੇ ਇੱਥੇ ਖੜੇ ਹਾਂ। ਔਰ ਮੈਂ ਸਾਰੇ ਦੋਸਤਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤਿੰਨ ਵਜੇ ਤੋਂ ਬਾਅਦ ਇਹ ਜਿੰਨੇ ਬਾਹਰ ਰਹਿ ਜਾਣਗੇ, ਸਾਨੂੰ ਚਾਹੇ ਧਰਨਾ ਦੇਣਾ ਪਿਆ, ਇਹ ਸਾਰਿਆਂ ਦੇ ਅੰਦਰ ਨੋਮੀਨੇਸ਼ਨ ਪੇਪਰ ਚਾਹੇ ਰਾਤ ਦੇ ਦਸ ਵਜੇ ਤੱਕ ਦੇਣੇ ਪਏ, ਇਹਨਾਂ ਸਾਰਿਆਂ ਦੇ ਕਰਾ ਕੇ ਚੱਲਾਂਗੇ। ਕਰਨ ਦਿਓ ਤੁਹਾਨੂੰ ਤੁਹਾਡੀ, ਕਿਉਂਕਿ ਢਾਈ ਸਾਲ ਪਹਿਲਾਂ ਤੁਹਾਨੂੰ ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ ਨੇ ਤੇ ਜੇ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਜਿਹੜੇ ਐਮਐਲਏ ਇੰਨੇ ਹਰਮਨ ਪਿਆਰੇ ਨੇ, ਤੇ ਪਤਾ ਲੱਗ ਜਾਏਗਾ ਜਦੋਂ ਵੋਟਾਂ ਪੈਣਗੀਆਂ ਪੰਦਰਾਂ ਤਰੀਕਾਂ ਨੂੰ। ਕਿਉਂ ਤੁਸੀਂ ਡਰ ਰਹੇ ਜੇ ਇਹਨਾਂ ਲੋਕਾਂ ਤੋਂ ਜਿਹੜੇ ਦੂਜੇ ਚੋਣ ਲੜਨਾ ਚਾਹੁੰਦੇ ਨੇ?
ਕੀ ਕੀ ਕਾਰਨ ਕੀ ਸਮਝਦੇ, ਕਿਉਂ ਨਹੀਂ ਫਾਈਲਾਂ ਜਮ੍ਹਾਂ ਕਰਾਉਂਦੇ?
ਜੋ ਮੈਂ ਮਹਿਸੂਸ ਕਰਨਾ ਕਿ ਇਹਨਾਂ ਦੇ ਪੱਲੇ ਕੁਝ ਨਹੀਂ, ਇਹਨਾਂ ਨੂੰ ਲੋਕ ਇਹਨਾਂ ਨੂੰ ਨਫ਼ਰਤ ਕਰਦੇ ਨੇ ਆਮ ਆਦਮੀ ਪਾਰਟੀ ਨੂੰ, ਇਹਨਾਂ ਨੂੰ ਚਲਦਾ ਕਰਨਾ ਚਾਹੁੰਦੇ ਨੇ, ਚਾਹੇ ਉਹ ਛੋਟਾ ਇਲੈਕਸ਼ਨ ਹੋਵੇ ਚਾਹੇ ਵੱਡਾ ਇਲੈਕਸ਼ਨ ਹੋਵੇ, ਕਿਉਂਕਿ ਲੋਕਾਂ ਨੇ ਉਸ ਵੇਲੇ ਇਹਨਾਂ ਤੇ ਵਿਸ਼ਵਾਸ ਕਰ ਲਿਆ। ਤੇ
ਤੁਸੀਂ ਕਹਿੰਦੇ ਕਿ ਲੋਕ ਨਫ਼ਰਤ ਕਰਦੇ, ਜੇ ਨਫ਼ਰਤ ਕਰਦੇ ਹੁੰਦੇ ਤਾਂ ਇਹਨਾਂ ਨੂੰ ਬਾਨਵੇਂ ਸੀਟਾਂ ਕਿਉਂ ਦਿੰਦੇ?
ਬਾਨਵੇਂ ਸੀਟਾਂ ਉਸ ਵੇਲੇ ਕਿਉਂਕਿ ਪੰਜਾਬ ਦੇ ਵਿੱਚ ਹੈਗਾ ਉਹ ਇਹੋ ਜਿਹਾ ਉਬਾਲ ਆਇਆ ਸੀ, ਫਾਰਮਰ ਐਜੀਟੇਸ਼ਨ ਜਿਹੜੀ ਦਿੱਲੀ ਦੇ ਵਿੱਚ ਸੀ, ਉਹਦੀ ਸਪੋਰਟ ਦੇ ਨਾਲ ਲੋਕਾਂ ਨੇ ਉਸ ਵੇਲੇ ਫੈਸਲਾ ਕਰ ਲਿਆ ਕਿ ਇੱਕ ਵਾਰੀ ਤੀਜੀ ਧਿਰ ਨੂੰ ਮੌਕਾ ਦੇ ਕੇ ਦੇਖੀਏ। ਪਰ ਜੋ ਤੀਜੀ ਧਿਰ ਨੇ ਕੀਤਾ ਹੈ ਤੇ ਜੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪ੍ਰਸ਼ਾਸਨ ਚੱਲ ਰਿਹਾ ਹੈ, ਤੇ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਸਤੱਤਰ ਸਾਲ ਹੋ ਗਏ ਨੇ ਮੁਲਕ ਨੂੰ ਆਜ਼ਾਦ ਹੋਏ ਨੂੰ, ਸਤੱਤਰ ਸਾਲ ਦੇ ਵਿੱਚ ਇੰਨੀ ਮਾੜੀ, ਇੰਨੀ ਨਿਕੰਮੀ ਤੇ ਲੋਕਾਂ ਦੇ ਹਿੱਤ ਦੇ ਉਲਟ ਵਾਲੀ ਸਰਕਾਰ ਕਦੇ ਨਹੀਂ ਬਣੀ ਜੋ ਭਗਵੰਤ ਸਿੰਘ ਮਾਨ ਦੀ ਗਵਰਨਮੈਂਟ, ਉਹਨਾਂ ਦੇ ਵਜ਼ੀਰ ਤੇ ਉਹਨਾਂ ਦੇ ਐਮਐਲਏ ਕਰ ਰਹੇ।
ਹੁਣ ਤੁਹਾਨੂੰ ਕੀ ਲੱਗਦਾ, ਤੁਹਾਡੀਆਂ ਫਾਈਲਾਂ ਇੱਥੇ ਜਮ੍ਹਾਂ ਹੋਣਗੀਆਂ ਜਾਂ ਨਹੀਂ?
ਦੇਖੋ ਜੀ, ਅਸੀਂ ਤਾਂ ਇੱਥੇ ਜਮ੍ਹਾਂ ਕਰਾਉਣ ਵਾਸਤੇ ਖੜੇ ਹਾਂ। ਜੇ ਜਮ੍ਹਾਂ ਦੇ ਵਾਸਤੇ ਉਹਨਾਂ ਨੇ ਨਾਮ ਹੀ ਕੀਤੀ ਨੇ ਤੇ ਧਰਨਾ ਦੇਵਾਂਗੇ, ਕਰਵਾ ਕੇ ਜਾਵਾਂਗੇ। ਅਸੀਂ ਆਪਣੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਜਨਰਲ ਗੱਲ ਕਰ ਰਿਹਾ। ਜਿੰਨੇ ਲੋਕ ਆਏ ਨੇ ਇੱਥੇ, ਇਹਨਾਂ ਦੀ ਇੱਕ ਇੱਕ ਦੀ ਫਾਈਲ ਜਮ੍ਹਾਂ ਹੋਣੀ ਚਾਹੀਦੀ, ਚਾਹੇ ਕਿਸੇ ਵੀ ਪਾਰਟੀ ਦੇ ਨਾਲ, ਚਾਹੇ ਕੋਈ ਇੰਡੀਪੈਂਡੈਂਟ ਹੈ, ਇਹਨਾਂ ਸਾਰਿਆਂ ਦੀ ਫਾਈਲਾਂ ਜਮ੍ਹਾਂ ਹੋ ਜਾਣ ਔਰ ਉਹ ਕਰਾ ਕੇ ਜਾਵਾਂਗੇ, ਚਾਹੇ ਸਾਨੂੰ ਕਿੰਨੀ ਦੇਰ ਮਰਜ਼ੀ ਇੱਧਰ ਰੁਕਣਾ ਪਏ।
ਇਕੱਲੀ ਕਾਂਗਰਸ ਪਾਰਟੀ ਦੀਆਂ ਫਾਈਲਾਂ ਜਮ੍ਹਾਂ ਨਹੀਂ ਹੋ ਰਹੀਆਂ ਕਿ ਬਾਕੀ ਪਾਰਟੀਆਂ ਦੀਆਂ ਵੀ ਹੋ ਰਹੀਆਂ?
ਦੇਖੋ ਜੀ, ਇਹ ਸਾਰਿਆਂ ਦੇ ਨਾਲ ਧੱਕਾ ਕਰ ਰਹੇ ਨੇ। ਆਪਣੇ ਬੰਦੇ ਆਮ ਆਦਮੀ ਪਾਰਟੀ ਤੋਂ ਬਗੈਰ ਇਹਨਾਂ ਨੂੰ ਕੁਝ ਦਿਸ ਹੀ ਨਹੀਂ ਰਿਹਾ, ਚਾਹੇ ਉਹ ਅਕਾਲੀ ਦਲ ਵਾਲੇ ਨੇ, ਚਾਹੇ ਬੀਜੇਪੀ ਵਾਲੇ ਨੇ ਤੇ ਚਾਹੇ ਕਾਂਗਰਸ ਪਾਰਟੀ ਤੇ ਚਾਹੇ ਹੋਰ ਕਮਿਊਨਿਸਟ ਪਾਰਟੀ ਹੈ। ਉਹਨਾਂ ਸਾਰਿਆਂ ਦੇ ਉਹਨਾਂ ਦੇ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਉਹ ਕਦੇ ਵੀ ਜਿਹੜੀ ਨਾ ਜਲਾਲਾਬਾਦ ਦੇ ਲੋਕ ਤੇ ਘੱਟੋ ਘੱਟ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਵਾਸਤੇ ਕੱਲ ਵੀ ਲੜਾਈ ਲੜੀ ਹੈ, ਕੱਲ ਵੀ ਨੋਮੀਨੇਸ਼ਨ ਤੋਂ ਉਹਨਾਂ ਦੇ ਜਿਹੜੇ ਹੈਗੇ ਸੀ ਉਹਨਾਂ ਦੇ ਸਰਟੀਫਿਕੇਟ ਲੈ ਕੇ ਸਾਰਿਆਂ ਦੇ ਦਿੱਤੇ ਨੇ। ਅੱਜ ਵੀ ਸ਼ਾਮ ਤੱਕ ਇੱਥੇ ਇਹ ਸਾਰੇ ਇਹਨਾਂ ਦੇ ਨੋਮੀਨੇਸ਼ਨ ਕਰਾ ਕੇ ਜਾਵਾਂਗੇ, ਚਾਹੇ ਸਾਨੂੰ ਉਹਦੇ ਵਾਸਤੇ ਸੰਘਰਸ਼ ਕਰਨਾ ਪਿਆ, ਧਰਨਾ ਦੇਣਾ ਪਿਆ, ਹੋਰ ਵੀ ਸਾਨੂੰ ਉਸ ਤੋਂ ਅੱਗੇ ਵੀ ਕੁਝ ਕਰਨਾ ਪਿਆ ਤਾਂ ਕਰਾਂਗੇ।
ਹੰਸਰਾਜ ਜੋਸ਼ਨ ਜੀ ਕਹਿ ਰਹੇ ਆ ਕਿ ਸਾਨੂੰ ਧਰਨਾ ਪਿਆ ਦੇਣਾ ਪਿਆ, ਸੰਘਰਸ਼ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ।